ਸਾਹਿਬ ਵੱਲੋਂ ਕਿਹਾ ਨਾ ਪੰਜਾਬੀ ਨੂੰ ਪਹਿਲ ਦੇ ਆਧਾਰ ਤੇ ਲਾਗੂ ਕੀਤਾ ਜਾਊਗਾ ਤੇ ਟਰਾਲੀ ਤੇ ਜਿਹੜੇ ਸ਼ਬਦ ਲਿਖੇ
ਸਰ, ਕਰਨਾਲ ਤੋਂ ਆਈ ਹੈ ਇਹ ਟਰਾਲੀ, ਉਹਨਾਂ ਤੋਂ ਕੋਈ ਦਿੱਕਤ ਗਲਤੀ ਹੋ ਗਈ ਹੋਊਗੀ। ਗਲਤੀ ਇਨਸਾਨ ਤੋਂ ਹੀ ਹੁੰਦੀ ਆ, ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ।
ਜਿਹੜਾ ਸ਼ਬਦ ਆ ਜੀ, ਉਹ ਬਹੁਤ ਹੀ ਮਾੜਾ ਸ਼ਬਦ ਬਣਿਆਗਾ।
ਅਧਿਕਾਰੀਆਂ ਨੇ ਨਹੀਂ ਦੇਖਿਆ, ਉਹਨਾਂ ਨੂੰ ਠੀਕ ਨਹੀਂ ਕਰ ਲੈਣਾ?
ਸਰ, ਆਫੀਸਰਸ ਨੂੰ ਇਨਫੋਰਮ ਕਰ ਦਿੱਤਾ ਹੋਇਆ ਤੇ ਇਹਨੂੰ ਜਲਦ ਤੋਂ ਜਲਦ ਅਸੀਂ ਰੈਕਟੀਫਾਈ ਕਰਾਂਗੇ। ਗਲਤੀ ਹੋ ਜਾਂਦੀ ਹੈ ਕਾਰਪੋਰੇਸ਼ਨ।
ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਨਵੇਂ ਬਣੇ ਮੇਅਰ ਪਦਮਜੀਤ ਸਿੰਘ ਮਹਿਤਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਨਗਰ ਨਿਗਮ ਬਠਿੰਡਾ ਦੇ ਵੱਲੋਂ 15 ਨਵੀਆਂ ਜਿਹੜੀਆਂ ਟਿੱਪਰ ਟਰਾਲੀਆਂ ਨੇ ਉਹ ਖਰੀਦੀਆਂ ਗਈਆਂ, ਤਾਂ ਜੋ ਸ਼ਹਿਰ ਦੇ ਵਿੱਚ ਸਾਫ਼ ਸਫਾਈ ਦਾ ਜਿਹੜਾ ਪ੍ਰਬੰਧ ਹੈ ਉਹ ਹੋਰ ਸੁਚਾਰੂ ਢੰਗ ਦੇ ਨਾਲ ਹੋ ਸਕੇ। ਪਰ ਇਸੇ ਵਿਚਾਲੇ ਇਹ ਗੱਲ ਤਾਂ ਬੜੀ ਵਧੀਆ ਰਹੀ ਕਿ ਨਵੀਆਂ ਟਰਾਲੀਆਂ ਖਰੀਦੀਆਂ ਗਈਆਂ, ਉਹਨਾਂ ਦੇ ਵਿੱਚੋਂ ਇੱਕ ਨੂੰ ਖੁਦ ਜਿਹੜੇ ਮੇਅਰ ਨੇ ਉਹਨਾਂ ਦੇ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਪਰ ਇਸੇ ਦਰਮਿਆਨ ਵੱਡੀ ਹੈਰਾਨੀ ਵਾਲੀ ਗੱਲ ਇਹ ਸੀ, ਦੱਸ ਦਈਏ ਕਿ ਬਠਿੰਡਾ ਨਗਰ ਨਿਗਮ ਦੇ ਵੱਲੋਂ ਨਵੀਆਂ ਟਿੱਪਰ ਟਰਾਲੀਆਂ ਖਰੀਦੀਆਂ ਗਈਆਂ, ਪਰ ਇਹਨਾਂ ਦੇ ਉੱਤੇ ਜਿਹੜੇ ਪੰਜਾਬੀ ਦੇ ਵਿੱਚ ਸ਼ਬਦ ਲਿਖੇ ਗਏ ਨੇ, ਉਹਨਾਂ ਸ਼ਬਦਾਂ ਨੂੰ ਲੈ ਕੇ ਹੁਣ ਹਰ ਕਿਸੇ ਦੇ ਵੱਲੋਂ ਸਵਾਲ ਚੁੱਕਿਆ ਜਾ ਰਿਹਾ। ਤੁਸੀਂ ਸਕਰੀਨਸ ਤੇ ਵੀ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਟਰਾਲੀਆਂ ਦੇ ਉੱਪਰ ਪੰਜਾਬੀ ਜਿਹੜੀ ਹੈ ਉਹ ਲਿਖੀ ਗਈ ਹੈ। ਹਾਲਾਂਕਿ ਇਸ ਨੂੰ ਲੈ ਕੇ ਜਦ ਜਿਹੜਾ ਸਵਾਲ ਹੈ ਉਹ ਮੇਅਰ ਪਦਮਜੀਤ ਸਿੰਘ ਮਹਿਤਾ ਨੂੰ ਕੀਤਾ ਗਿਆ, ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਟਰਾਲੀਆਂ ਕਰਨਾਲ ਤੋਂ ਆਈਆਂ ਨੇ, ਉਧਰਲੇ ਲੋਕਾਂ ਨੂੰ ਪੰਜਾਬੀ ਘੱਟ ਆਉਂਦੀ ਹੈ ਜਾਂ ਕਈਆਂ ਨੂੰ ਤਾਂ ਆਉਂਦੀ ਵੀ ਨਹੀਂ ਹੈ, ਤਾਂ ਉਸ ਕਰਕੇ ਗਲਤੀ ਹੋਈ ਹੈ। ਹਾਲਾਂਕਿ ਇਸ ਦਾ ਜਿਹੜਾ ਸੁਧਾਰ ਹੈ ਉਹ ਜਲਦ ਤੋਂ ਜਲਦ ਕੀਤਾ ਜਾਵੇਗਾ। ਤਾਂ ਇਹ ਨਗਰ ਨਿਗਮ ਬਠਿੰਡਾ ਦੀਆਂ ਟਰਾਲੀਆਂ ਨੇ, ਜਿਸ ਤੇ ਲਿਖੋ ਪੰਜਾਬੀ ਭਾਸ਼ਾ ਦੇ ਵਿੱਚ ਆਹ ਕੀ ਲਿਖਿਆ ਹੋਇਆ, ਜਿਸ ਨੂੰ ਲੈ ਕੇ ਮੀਡੀਆ ਕਰਮੀਆਂ ਦੇ ਵੱਲੋਂ ਵੀ ਇਸ ਨੂੰ ਲੈ ਕੇ ਸਵਾਲ ਕੀਤਾ ਗਿਆ।
ਸਰ, ਇਹ ਜਿੱਦਾਂ ਮੈਂ ਉੱਪਰ ਸਾਰਿਆਂ ਨੂੰ ਦੱਸਿਆ ਹੀ ਕਿ ਆਪਾਂ ਕਾਰਪੋਰੇਸ਼ਨ ਨੇ 15 ਨਵੇਂ ਟਿੱਪਰ ਲਿੱਤੇ, ਟਰਾਲੀਆਂ ਲਿੱਤੀਆਂ ਨੇ। ਇਹ ਇੱਕ ਟਰਾਲੀ ਨੂੰ ਇੱਥੋਂ ਫਲੈਗ ਆਫ ਕੀਤਾ, ਬਾਕੀ ਸਾਰੀਆਂ ਅਸੀਂ ਕਾਰਪੋਰੇਸ਼ਨ ਦੇ ਸਾਡੇ ਸਾਰੇ ਜਿਹੜੇ ਪਾਰਸ਼ਦ ਆ ਉਹਨਾਂ ਦੇ ਨਾਲ ਉਹਨਾਂ ਨੂੰ ਅੱਗੇ ਫਲੈਗ ਆਫ ਕਰਾਂਗੇ। ਤੇ ਇਹ ਸਾਡੀ ਮੁਹਿੰਮ ਦਾ ਇੱਕ ਹਿੱਸਾ ਹੈ। ਆਪਣਾ ਜੋ ਮੁਹਿੰਮ ਅਸੀਂ ਸ਼ਹਿਰ ਦੀ ਸਫਾਈ ਵਾਸਤੇ ਲਿੱਤੀ ਹੈ ਜਾਂ ਸਟਾਰਟ ਕੀਤੀ ਹੈ, ਜੋ ਕਿ ਅੱਜ ਤੋਂ ਹੀ ਸਟਾਰਟ ਕੀਤੀ ਹੈ, ਤੇ ਤੁਹਾਨੂੰ ਜਲਦ ਤੋਂ ਜਲਦ ਫਰਕ ਦਿਖੇਗਾ, ਮੈਂ ਇਹੀ ਆਸ਼ਾ ਕਰਦਾ।
ਮੰਤਰੀ ਸਾਹਿਬ ਵੱਲੋਂ ਕਿਹਾ ਨਾ ਪੰਜਾਬੀ ਨੂੰ ਪਹਿਲ ਦੇ ਆਧਾਰ ਤੇ ਲਾਗੂ ਕੀਤਾ ਜਾਊਗਾ ਤੇ ਟਰਾਲੀ ਤੇ ਜਿਹੜੇ ਸ਼ਬਦ ਲਿਖੇ
ਸਰ, ਮੈਂ ਤੁਹਾਨੂੰ ਦੱਸਦਾ ਵੀ ਇਹ ਟਰਾਲੀਆਂ ਆਈਆਂ ਹਰਿਆਣੇ ਤੋਂ, ਕਰਨਾਲ ਤੋਂ ਆਈ ਹੈ ਇਹ ਟਰਾਲੀ, ਉਹਨਾਂ ਤੋਂ ਕੋਈ ਦਿੱਕਤ ਗਲਤੀ ਹੋ ਗਈ ਹੋਊਗੀ। ਗਲਤੀ ਇਨਸਾਨ ਤੋਂ ਹੀ ਹੁੰਦੀ ਆ, ਉਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਹਰਿਆਣੇ 'ਚ, ਤੇ ਤਾਂ ਕਰਕੇ ਦਿੱਕਤ ਹੋਈ ਹੈ।
ਜਿਹੜੇ ਅਧਿਕਾਰੀ ਸੀ
ਜਿਹੜਾ ਸ਼ਬਦ ਆ ਜੀ, ਉਹ ਬਹੁਤ ਹੀ ਮਾੜਾ ਸ਼ਬਦ ਬਣਿਆਗਾ, ਪਰ ਮਿਸਟੇਕ ਚ ਬਣਿਆ, ਬਹੁਤ ਹੀ ਗਲਤ ਬਣਿਆ।
ਅਧਿਕਾਰੀਆਂ ਨੇ ਨਹੀਂ ਦੇਖਿਆ, ਉਹਨਾਂ ਨੂੰ ਠੀਕ ਨਹੀਂ ਕਰ ਲੈਣਾ?
ਸਰ, ਬਿਲਕੁਲ, ਇਸ ਗੱਲ ਦੀ ਮੈਂ ਪਹਿਲਾਂ ਹੀ ਆਪਣੇ ਆਫੀਸਰਸ ਨੂੰ ਇਨਫੋਰਮ ਕਰ ਦਿੱਤਾ ਹੋਇਆ ਤੇ ਇਹਨੂੰ ਜਲਦ ਤੋਂ ਜਲਦ ਅਸੀਂ ਰੈਕਟੀਫਾਈ ਕਰਾਂਗੇ। ਗਲਤੀ ਹੋ ਜਾਂਦੀ ਹੈ ਕਾਰਪੋਰੇਸ਼ਨ।